ਦਰਜਨ ਦੇ ਕਰੀਬ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਤੇ ਜਿਹਨੇ ਅੱਜ ਦੀ ਤਰੀਕ ਦੇ ਵਿੱਚ ਲੋਕਾਂ ਦੀ ਬਾਂਹ ਫੜਨੀ ਸੀ, ਇਹ ਜ਼ਖਮਾਂ ਤੇ ਮੱਲਮ ਲਾਉਣਾ ਸੀ, ਸਾਡੀ ਪੰਜਾਬ ਦੀ ਸਰਕਾਰ, ਮੁੱਖ ਮੰਤਰੀ Bhagwant Mann, ਉਹ ਲੋਕਾਂ ਦੇ ਵਿੱਚੋਂ ਗੈਰ ਹਾਜ਼ਰ ਨੇ। ਮੈਂ ਮੁੱਖ ਮੰਤਰੀ Bhagwant Mann ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਸਰਕਾਰ ਦੀ ਜ਼ਰੂਰਤ ਹੈ, ਕਿਹਨੇ ਦੇਣਾ ਸੀ ਸਾਧਨ, ਕਿਹਨੇ ਦੇਣਾ ਸੀ ਸੁਵਿਧਾ? ਇਹ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ। ਧੰਨਵਾਦ ਕਰਦੇ ਹਾਂ ਕਿ ਪੰਜਾਬੀ ਪੰਜਾਬ ਦੇ ਨਾਲ ਖੜੇ ਨੇ, ਸੰਸਥਾਵਾਂ ਖੜੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੜੀ ਹੈ, ਸ਼੍ਰੋਮਣੀ ਅਕਾਲੀ ਦਲ ਖੜਿਆ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਲਗਾਤਾਰ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲੋਂ ਵੱਧ ਤਾਂ ਇੱਕ ਆਪੋਜੀਸ਼ਨ 'ਚ ਬੈਠੇ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਧ ਲੋਕਾਂ ਦੇ ਵਿੱਚ ਘੁੰਮ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਨੂੰ ਦਿਸ਼ਾ ਨਿਰਦੇਸ਼ ਨੇ ਉਹਨਾਂ ਦੇ ਲਗਾਤਾਰ ਲੋਕਾਂ ਦੇ ਵਿੱਚ ਆ। ਤੇ ਮੁੱਖ ਮੰਤਰੀ ਸਾਹਿਬ ਜੋ ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਵੜਨਾ ਸੀ, ਜਿਨ੍ਹਾਂ ਨੇ ਸਥਿਤੀ ਦਾ ਜਾਇਜ਼ਾ ਲੈਣਾ ਸੀ, ਉਹ ਤਮਾਸ਼ਬੀਨੀ ਦੇ ਵਿੱਚ ਲੱਗੇ ਨੇ। ਫਿਰੋਜ਼ਪੁਰ ਤੁਸੀਂ ਸਾਰਿਆਂ ਨੇ ਦੇਖਿਆ ਕਿ ਕਿਸ ਤਰੀਕੇ ਆਪਦੀ ਮਹਿਲਾ ਵਿੰਗ ਦੀ ਕੋਆਰਡੀਨੇਟਰ ਮਨਜੀਤ ਕੌਰ ਨੂੰ ਇੱਕ ਹੜ੍ਹ ਪੀੜਤ ਬਣਾ ਕੇ, ਜਿਹਦੇ ਘਰੇ ਇੱਕ ਬੂੰਦ ਹੜ੍ਹਾਂ ਦਾ ਪਾਣੀ ਨਹੀਂ, ਉਹਨੂੰ ਤਿਆਰ ਬਿਆਰ ਕਰਕੇ ਆਪਾਂ ਦਿਖਾਉਣਾ ਕੀ ਚਾਹੁੰਦੇ? ਇਹੀ ਜਿਹੀ ਸਿਆਸਤ ਤਾਂ ਕਦੇ ਨਹੀਂ ਦੇਖੀ ਸੀ। ਤੁਰਿਆ ਜਾਂਦਾ ਮੁੱਖ ਮੰਤਰੀ ਸੜਕ ਤੇ ਬਹਿ ਜੇ, ਨਾਲ ਦਾਲ ਦੀ ਬਾਟੀ, ਪੰਜ ਫੁਲਕੇ, ਫੋਟੋ ਖਿਚਾ ਕੇ ਗਨਮੈਨ ਉਹ ਚੱਕ ਕੇ ਲੈ ਜਾਣ, ਕੀ ਏਦਾਂ ਪੰਜਾਬ ਬਚੂਗਾ? ਇਹ ਜਿਹੜੀ ਨਵੀਂ ਸਕ੍ਰਿਪਟ ਤੁਸੀਂ ਲਿਖਣੀ ਸ਼ੁਰੂ ਕਰਤੀ ਦਿੱਲੀ ਵਰਸਸ ਪੰਜਾਬ ਦੀ, ਉਹ ਪਠਾਨ ਮਾਜਰਾ ਸਾਹਿਬ ਕਹਿੰਦੇ ਜੀ ਮੁੱਖ ਮੰਤਰੀ ਤਾਂ ਬਹੁਤ ਚੰਗਾ, ਸਾਨੂੰ ਦਿੱਲੀ ਨਹੀਂ ਕੰਮ ਕਰਨ ਦਿੰਦੀ। ਇਹ ਸਮਾਂ ਇਹ ਵਾਲੀ ਸਿਆਸਤ ਕਰਨ ਦਾ। ਮੈਂ ਪਠਾਨ ਮਾਜਰਾ ਸਮੇਤ ਸਾਰੇ ਐਮਐਲਏ ਨੂੰ aam admi party ਦੇ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਹਾਲਾਤਾਂ ਲਈ ਸਾਰੇ ਬਾਨਵੇਂ ਐਮਐਲਏ, ਮੰਤਰੀ, ਮੁੱਖ ਮੰਤਰੀ Bhagwant Mann ਤੇ ਕੇਜਰੀਵਾਲ ਬਰਾਬਰ ਦੇ ਜ਼ਿੰਮੇਵਾਰ ਨੇ। ਸਾਢੇ ਤਿੰਨ ਸਾਲ ਰੱਜ ਕੇ ਪੰਜਾਬ ਨੂੰ ਲੁੱਟਿਆ। ਇਹ ਜਿਹੜੇ ਦਰਿਆਵਾਂ, ਨਦੀਆਂ, ਕੱਸੀਆਂ ਦੀ ਸਫਾਈ ਕਰਾਉਣੀ ਸੀ, ਇਹ ਫਰਜ਼ ਸੀ ਸਰਕਾਰ ਦਾ, ਜਿਹੜਾ ਸਰਕਾਰ ਨੇ ਅਦਾ ਨਹੀਂ ਕੀਤਾ, ਜਿਹਦੀ ਭੁਗਤ ਅੱਜ ਪੰਜਾਬੀ ਭੁਗਤ ਰਹੇ ਨੇ। ਜਨਵਰੀ ਫਰਵਰੀ ਚ ਜਦੋਂ ਇਹ ਮੀਟਿੰਗਾਂ ਹੋਣੀਆਂ ਹੁੰਦੀਆਂ ਨੇ, ਉਦੋਂ ਤਾਂ ਸਾਰੀ ਸਰਕਾਰ ਦਿੱਲੀ ਬੈਠੀ ਸੀ, ਉਦੋਂ ਤਾਂ ਦਿੱਲੀ ਦੇ ਵਿੱਚ ਤੁਸੀਂ ਕੇਜਰੀਵਾਲ ਦੀ ਇਲੈਕਸ਼ਨ ਲੜ ਰਹੇ ਸੀ। ਉਹ ਤੋਂ ਬਾਅਦ ਆ ਕੇ ਬੀਬੀਐਮਬੀ ਦੀ ਸਿਆਸਤ ਸ਼ੁਰੂ ਕਰ ਲਈ ਤੇ ਪੰਜਾਬ ਦੇ ਹਾਲਾਤ ਨੇ। ਜਿਹੜੇ ਕਹਿੰਦੇ ਸੀ ਜੀ ਮੈਂ ਬੱਕਰੀ ਦਾ ਵੀ ਮੁਆਵਜ਼ਾ ਦੂੰ, ਮੁਰੀ ਮੁਰਗੀ ਦਾ ਵੀ ਦਿਉ, ਤੇ Bhagwant Mann ਜੀ ਪਿੰਡਾਂ 'ਚ ਕਿਤੇ ਅੱਠ ਅੱਠ ਫੁੱਟ, ਕਿਤੇ ਦਸ ਦਸ ਫੁੱਟ, ਕਿਤੇ ਪੰਦਰਾਂ ਪੰਦਰਾਂ ਫੁੱਟ ਪਾਣੀ ਵੜ ਗਿਆ, ਤੇ ਲਿਆਓ ਦਿਓ ਮੁਆਵਜ਼ਾ। ਹੁਣ ਤਾਂ ਗਰਦੌਰੀ ਦੀ ਲੋੜ ਵੀ ਨਹੀਂ ਰਹਿ ਗਈ, ਹੁਣ ਤਾਂ ਸਿੱਧੀ ਤੁਸੀਂ ਰਾਸ਼ੀ ਜਾਰੀ ਕਰੋ। ਸੋ ਕੱਲੀ ਸਿਆਸਤ aam admi party ਨੇ ਕੀਤੀ, ਸਾਢੇ ਤਿੰਨ ਸਾਲ 'ਚ ਪੰਜਾਬ ਦੇ ਇਹ ਹਾਲਾਤ ਬਣਾਤੇ ਇਹਨਾਂ ਨੇ ਕਿ ਸਾਰਾ ਪੰਜਾਬ ਮਰ ਰਿਹਾ ਤੇ ਇਕੱਲੇ ਬਸ ਆਪਦਾ ਹੁਣ ਪੈਸੇ ਦਾ ਰੌਲਾ ਆਪਸ 'ਚ, ਹੁਣ ਦਿੱਲੀ ਵਰਸਸ ਪੰਜਾਬ ਆ, ਲੁੱਟ ਦੋਨੇ ਵੱਧ ਗਏ। ਹੁਣ ਉਹ ਕਹਿੰਦਾ ਕਿ ਉਹ ਲੁੱਟ ਗਿਆ, ਉਹ ਕਹਿੰਦਾ ਦਿੱਲੀ ਲੁੱਟ ਗਈ। ਲੁੱਟਿਆ ਮਿਲ ਕੇ, ਦਸਤਖਤ Bhagwant Mann ਦੇ ਸੀ ਜਦੋਂ ਦਿੱਲੀ ਦੇ ਕਦਮਾਂ 'ਚ ਸਾਰਾ ਪੰਜਾਬ ਰੱਖਿਆ ਸੀ। ਸੋ ਅੱਜ ਵੀ ਬੇਨਤੀ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਡਿਊਟੀ ਲੱਗੀ ਹੈ, ਯੂਥ ਅਕਾਲੀ ਦਲ ਦੀ ਖਾਸ ਕਰਕੇ ਝਿੰਜਰ ਸਾਹਿਬ ਦੀ ਡਿਊਟੀ ਲੱਗੀ ਹੈ। ਜਲੰਧਰ ਦੇ ਵਿੱਚ ਵੀ ਯੂਥ ਅਕਾਲੀ ਦਲ ਨੇ ਇੱਕ ਜਿਹੜਾ ਹੈਲਪ ਸੈਂਟਰ ਹੈ ਉਹ ਖੋਲ੍ਹਿਆ, ਉੱਥੇ ਲੋਕ ਸੰਪਰਕ ਕਰਨ। ਪਿੰਡਾਂ ਦੇ ਵਿੱਚ ਵੀ ਸਵੇਰ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਘੁੰਮ ਰਹੀ ਹੈ। ਲਾਛੜੂ ਸਾਹਿਬ ਵੀ ਅੱਜ ਸਵੇਰੇ ਛੇ ਵਜੇ ਦੇ ਪਿੰਡਾਂ 'ਚ ਨੇ, ਝਿੰਜਰ ਸਾਹਿਬ ਵੀ ਪਿੰਡਾਂ ਦੇ ਵਿੱਚ ਨੇ।
ਸੋ ਪੰਜਾਬ, ਅਸੀਂ ਪੰਜਾਬ ਦੇ ਨਾਲ ਖੜੇ ਹਾਂ, ਜਥੇਬੰਦੀਆਂ ਦਾ ਵੀ ਸਾਥ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵੱਡਾ ਆਸਰਾ ਹੈ। ਮੈਂ ਕਲਾਕਾਰਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਆਪਣੇ ਤੌਰ ਤੇ ਪੰਜਾਬ ਦੀ ਸੇਵਾ ਕਰ ਰਹੇ ਨੇ। ਸੋ ਅੱਜ ਪੰਜਾਬੀ ਪੰਜਾਬ ਦੇ ਨਾਲ ਖੜੇ ਨੇ। ਮੁੱਖ ਮੰਤਰੀ ਸਿਆਸਤ ਛੱਡ ਕੇ, ਮੁੱਖ ਮੰਤਰੀ ਝੂਠੀ ਬਿਮਾਰੀ ਦਾ ਬਹਾਨਾ ਛੱਡ ਕੇ ਹੁਣ ਡਰਨ ਨਾ, ਹੁਣ ਇਹ ਨਾ ਸੋਚਣ ਵੀ ਲੋਕ ਗਲ ਪੈਣਗੇ। ਹੁਣ ਮੁੱਖ ਮੰਤਰੀ ਸਾਹਿਬ ਨਿਕਲੋ, ਡੇਢ ਸਾਲ ਜਿਹੜਾ ਰਹਿ ਗਿਆ, ਜਿਹੜੇ ਅੱਜ ਘਰ ਢਹਿ ਗਏ, ਜਿਨ੍ਹਾਂ ਦਾ ਨੁਕਸਾਨ ਹੋ ਗਿਆ, ਉਹਨਾਂ ਦੇ ਨੁਕਸਾਨ ਦੀ ਕਿੱਦਾਂ ਭਰਪਾਈ ਕਰਨੀ ਹੈ, ਕਿਉਂਕਿ ਪਾਣੀ ਉਤਰੇ ਤੋਂ ਬਾਅਦ ਇੱਕ ਨਵੀਂ ਜੰਗ ਸ਼ੁਰੂ ਹੋਣੀ ਹੈ, ਕਿਉਂਕਿ ਘਰਾਂ ਦੇ ਵਿੱਚ ਜਿਹੜੀ ਗੱਬ ਵੜ ਗਈ ਇਹ ਕਿਵੇਂ ਕੱਢਣੀ ਹੈ, ਖੇਤਾਂ ਦੇ ਵਿੱਚ ਐਡਾ ਐਡਾ ਰੇਤਾ ਆ ਗਿਆ, ਇਹ ਕਿਵੇਂ ਲੋਕਾਂ ਦੀ ਸਹਾਇਤਾ ਕਰਨੀ ਹੈ, ਜਿਨ੍ਹਾਂ ਦੇ ਘਰ ਢਹਿ ਗਏ ਉਹ ਘਰ ਕਿਵੇਂ ਬਣਾਉਣੇ ਨੇ, ਜਿਨ੍ਹਾਂ ਦਾ ਡੰਗਰ ਵੱਛਾ ਰੁੜ ਗਿਆ ਉਹਨਾਂ ਨੂੰ ਕੀ ਮੁਆਵਜ਼ਾ ਦੇਣਾ ਹੈ। ਅਸਲ ਲੜਾਈ ਹੁਣ ਸ਼ੁਰੂ ਹੋਣੀ ਹੈ ਤੇ ਇਹ ਤਾਂ ਪਹਿਲਾਂ ਹੀ ਲੁੱਕ ਕੇ ਬਹਿ ਗਏ। ਸੋ ਬੇਨਤੀ ਹੈ ਕਿ ਆਓ ਪੰਜਾਬ ਦੀ ਬਾਂਹ ਫੜੋ।
ਕਿਤੇ ਨਾ ਕਿਤੇ ਐ ਨਹੀਂ ਲੱਗ ਰਿਹਾ ਕਲੇਰ ਸਾਹਿਬ ਕਿ ਜਿਹੜੀ aam admi party ਦੀ ਸਰਕਾਰ ਆ, ਆਮ ਲੋਕਾਂ ਤੇ ਟੁੱਟਦੀ ਨਜ਼ਰ ਆ ਰਹੀ ਆ?
aam admi party ਦੀ ਸਰਕਾਰ ਇਹ ਕਦੇ ਹੈ ਹੀ ਨਹੀਂ ਸੀ, ਲੋਕਾਂ ਨਾਲ ਕਦੇ ਕੋਈ ਰਾਬਤਾ ਨਹੀਂ ਸੀ। ਇੱਕ ਹਨੇਰੀ ਦੇ ਵਿੱਚ ਲੋਕਾਂ ਨੇ ਸੋਚਿਆ, ਕਿਉਂਕਿ ਡਰਾਮੇ ਬਹੁਤ ਵੱਡੇ ਕੀਤੇ। ਔਰ ਜੇ ਹੁਣ ਆਪਾਂ ਕਹਿੰਦੇ ਹੁੰਦੇ ਨਾ ਵੀ ਇੱਕ ਕਿਤਾਬ ਦੇ ਵਿੱਚ ਹੁੰਦਾ ਵੀ ਵੱਡਾ ਸਾਰਾ ਐਸੇ ਲਿਖਿਆ ਹੁੰਦਾ, ਅੰਤ 'ਚ ਤਿੰਨ ਲਾਈਨਾਂ 'ਚ ਉਹਦਾ ਸੰਖੇਪ ਹੁੰਦਾ। ਪੰਜਾਬ ਨੂੰ ਉਸੇ ਸੰਖੇਪ ਨੇ ਲੁੱਟਿਆ ਜੋ ਤੁਸੀਂ ਫਿਰੋਜ਼ਪੁਰ ਦੇਖਿਆ ਕਿ ਕਿੱਦਾਂ ਆਪਦਾ ਇੱਕ ਮਹਿਲਾ ਵਿੰਗ ਦੀ ਕੋਆਰਡੀਨੇਟਰ ਨੂੰ ਖੜਾਇਆ, ਉਹਦੇ ਨਾਲ ਹੀ ਮੁੱਖ ਮੰਤਰੀ ਸਾਹਿਬ ਰੋਕ ਕੇ ਚਲੇ ਗਏ। ਇਹੀ ਡਰਾਮਿਆਂ ਨੇ ਪੰਜਾਬ ਨੂੰ ਠੱਗਿਆ। ਸੰਖੇਪ ਆਹੀ ਹੈ ਪੰਜਾਬ ਦੀ ਠੱਗੀ ਦਾ। ਮੁੱਖ ਮੰਤਰੀ ਸੜਕ ਤੇ ਬਹਿ ਕੇ ਫੋਟੋ ਖਿਚਾ ਕੇ ਜਦੋਂ ਰੋਟੀ ਤੇ ਬਾਟੀ ਦਾਲ ਦੀ ਚੁਕਾ ਦੇਣ, ਇਹੀ ਸੰਖੇਪ ਹੈ ਉਹ ਡਰਾਮਿਆਂ ਦਾ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ। ਪਰ ਪੰਜਾਬੀ ਇਹ ਬਹੁਤ, ਮੈਂ ਕਹਿੰਦਾ ਵੀ ਇਹ ਲੋਕ ਬਹੁਤ ਜੁਝਾਰੂ ਲੋਕ ਨੇ, ਇਸ ਔਖੇ ਸਮੇਂ ਦੇ ਵਿੱਚ ਲੜਾਈ ਲੜਨੀ ਜਾਣਦੇ ਨੇ ਤੇ ਜਿਹੜੇ ਧੋਖਾ ਦੇ ਕੇ ਜਾਣ, ਜਿਹੜੇ ਪਿੱਠ 'ਚ ਛੁਰਾ ਮਾਰਨ, ਤਾਂ ਫਿਰ ਪੰਜਾਬੀਆਂ ਤੋਂ ਬਦਲਾ ਵੱਡਾ ਲੈਣਾ ਵੀ ਕਿਸੇ ਨੂੰ ਨਹੀਂ ਆਉਂਦਾ। ਇਹ ਤਾਂ ਮੈਂ ਕਹਿੰਦਾ ਕਿ ਸ਼ਹੀਦ ਊਧਮ ਸਿੰਘ ਜੀ ਹੋਰੀ ਲੰਡਨ ਪਹੁੰਚ ਗਏ ਸੀ। ਪੰਜਾਬੀ ਨਹੀਂ ਮਾਫ ਕਰਦਾ, ਜੇ ਪੰਜਾਬੀ ਦੀ ਪਿੱਠ 'ਚ ਛੁਰਾ ਮਾਰੋਗੇ ਇਹਨੇ ਮਾਫ ਨਹੀਂ ਕਰਨੀ।
ਕੇਜਰੀਵਾਲ ਸਾਹਿਬ ਤਾਂ ਕਹਿੰਦੇ ਵੀ ਦਿੱਲੀ ਤੋਂ ਰਾਸ਼ਨ ਇਕੱਠਾ ਕਰ ਰਹੇ ਹਾਂ।
ਮੈਂ ਕੇਜਰੀਵਾਲ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜਾ ਇਹ ਨਵਾਂ ਡਰਾਮਾ ਹੈ, ਜਿੱਦਣ ਦੇ ਹੜ੍ਹ ਆਏ ਨੇ ਉਦਣ ਦੇ ਤਾਂ ਕੇਜਰੀਵਾਲ, ਸਿਸੋਦੀਆ, ਜੈਨ ਸਭ ਭੱਜ ਗਏ ਪੰਜਾਬ ਚੋਂ। ਹੁਣ ਕਹਿੰਦੇ ਜੀ ਦਿੱਲੀ ਦੇ ਘਰ ਘਰ ਚੋਂ ਜਾ ਕੇ aam admi party ਦੇ ਵਰਕਰ ਰਾਸ਼ਨ ਇਕੱਠਾ ਕਰਨਗੇ ਪੰਜਾਬ ਲਈ। ਮੈਂ ਬੇਨਤੀ ਕਰਦਾ ਕਿ ਪੰਜਾਬ ਕੋਲੇ ਰਾਸ਼ਨ ਬਹੁਤ ਹੈ, ਗੁਰੂ ਸਾਹਿਬ ਦੀ ਕਿਰਪਾ ਹੈ, ਸੰਸਥਾਵਾਂ ਦਾ ਸਾਥ ਹੈ, ਲੋਕਾਂ ਦਾ ਸਾਥ ਹੈ, ਪੰਜਾਬੀਆਂ ਦਾ ਸਾਥ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਾਛੜੂ ਸਾਹਿਬ ਖੜੇ ਨੇ, ਇੱਕ ਬਹੁਤ ਵੱਡਾ ਇਹ ਅਦਾਰੇ ਦਾ ਰੋਲ ਹੈ ਇਹ ਜਿਹੜੀ ਆਪਦਾ ਦੀ ਸਥਿਤੀ ਦੇ ਵਿੱਚ। ਸਰਕਾਰ ਨੇ ਦੇਣਾ ਸੀ ਸਾਧਨ, ਸਰਕਾਰ ਨੇ ਦੇਣੀ ਹੈ ਸੁਵਿਧਾ। ਕਿੱਥੇ ਹੈ ਜੀ ਸੁਵਿਧਾ? ਤੁਹਾਡੇ ਪਿੱਛੇ ਕਿੱਡਾ ਵੱਡਾ ਬੰਨ ਟੁੱਟ ਗਿਆ, ਤੁਹਾਨੂੰ ਉਰੇ ਕਿਤੇ ਨੇੜੇ ਤੇੜੇ ਸਰਕਾਰ ਦਿਖ ਰਹੀ ਹੈ? ਇਹ ਸਰਕਾਰ ਦਾ ਕੰਮ ਹੈ, ਤੋਂ ਭੱਜੇ ਖੜੇ ਨੇ। ਰਾਸ਼ਨ ਭਾਈ ਬਹੁਤ ਹੈ ਪੰਜਾਬੀ ਕੋਲੇ, ਰਾਸ਼ਨ ਆਪ ਇਕੱਠਾ ਕਰ ਲੈ। ਠੀਕ ਹੈ,
ਧੰਨਵਾਦ।